Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਮੁਰੱਬਾਬੰਦੀ ਵਿੱਚ ਬੁਰਜ ਗਿੱਲਾਂ ਵਾਲੇ ਪਾਸੇ ਗੋਂਦੀ ਦੀ ਜ਼ਮੀਨ ਲਗਭਗ ਉੱਥੇ ਦੀ ਉੱਥੇ ਹੀ ਰਹਿ ਗਈ ਸੀ, ਪਰ ਹੁਣ ਇਹਦੀ ਸ਼ਕਲ ਵਿਗੜ ਗਈ ਸੀ। ਪਹਿਲਾਂ ਤਾਂ ਐਨ ਸੀ ਚੁਨੁੱਕਰੀ, ਹੁਣ ਇਹਦੇ ਛੇ ਨੁੱਕਰਾਂ ਬਣ ਗਈਆਂ ਸਨ। ਸ਼ੁਰੂ ਵਿੱਚ ਘੱਟ ਚੌੜੀ, ਵਿਚਾਲੇ ਬਹੁਤ ਚੌੜੀ, ਜਿਵੇਂ ਇਹ ਚੌੜਾਈ ਹੀ ਇਹਦੀ ਲੰਬਾਈ ਹੋਵੇ। ਅਖੀਰ ਉੱਤੇ ਫੇਰ ਤਿਰਕ ਜਿਹੀ। ਆਲੇ ਦੁਆਲੇ ਦੇ ਟੱਕ ਵਧੀਆ ਬਣੇ ਹੋਏ ਸਨ, ਜਿਵੇਂ ਜਰੀਬ ਲੈ ਕੇ ਚੱਪਾ ਚੱਪਾ ਥਾਂ ਮਿਣੀ ਗਈ ਹੋਵੇ। ਆਲੇ ਦੁਆਲੇ ਦੇ ਟੱਕਾਂ ਵਿਚਕਾਰ ਗੋਂਦੀ ਦੀ ਜ਼ਮੀਨ ਤਾਂ ਵਾਧੂ ਜਿਹੀ ਪਈ ਹੋਈ ਲੱਗਦੀ ਸੀ, ਜਿਵੇਂ ਕਿਸੇ ਹਿਸਾਬ ਵਿੱਚ ਹੀ ਨਾ ਆਈ ਹੋਵੇ। ਲੋਕ ਕਹਿੰਦੇ, ਇਸੇ ਨੂੰ ਤਾਂ ਕਹਿੰਦੇ ਨੇ ਜ਼ਮੀਨ ਦੀ ਬੇਕਦਰੀ। ਇੱਥੇ ਤਾਂ ਚੱਲੀ ਨਾ ਗੋਂਦੀ ਦੀ ਮਹਾਰਾਜ। ਦੇਖਿਆ ਪਟਵਾਰੀ ਦਾ ਹੱਥ, ਐਉਂ ਕਰਦੇ ਨੇ ਜਿਹਦੇ ਨਾਲ ਕਰਨੀ ਹੋਵੇ। ਬਾਰਾਂ ਘੁਮਾਂ ਦੀ ਹੁਣ ਇਹ ਅੱਠ ਕਿੱਲੇ ਰਹਿ ਗਈ ਸੀ। ਕੀਮਤਾਂ ਦੇ ਹਿਸਾਬ ਕਿਤਾਬ ਵਿੱਚ ਪਟਵਾਰੀਆਂ ਨੇ ਪਤਾ ਨਹੀਂ ਕੀ ਕੀਤਾ, ਗੋਂਦੀ ਨੂੰ ਕੋਈ ਇਲਮ ਨਹੀਂ ਸੀ। ਜ਼ਮੀਨਾਂ ਦੀਆਂ ਕੀਮਤਾਂ ਪੈਣ ਵੇਲੇ ਤੇ ਫੇਰ ਟੱਕ ਕੱਟਣ ਵੇਲੇ ਉਹ ਤਾਂ ਇੱਕ ਦਿਨ ਵੀ ਖੇਤ ਜਾ ਕੇ ਨਹੀਂ ਖੜ੍ਹਾ ਹੋਇਆ। ਜਿਨ੍ਹਾਂ ਦਿਨਾਂ ਵਿੱਚ ਤੀਰਥ ਦੇ ਪਿਓ ਗੁਰਚਰਨ ਸਿੰਘ ਨੇ ਆਪਣੀ ਦੋ ਵਿੱਘੇ ਗੋਂਦੀ ਦੇ ਪਿਓ ਨੂੰ ਦਾਨ ਕੀਤੀ ਸੀ, ਇਹ ਦੋ ਵਿੱਘੇ ਦਾ ਟੁਕੜਾ ਗੁਰਚਰਨ ਸਿੰਘ ਦੀ ਵਹਿਕ ਜ਼ਮੀਨ ਦੇ ਕਿਸੇ ਹਿਸਾਬ ਵਿੱਚ ਨਹੀਂ ਆਉਂਦਾ ਸੀ। ਉਹਦੀ ਸੇਂਜੂ ਜ਼ਮੀਨ ਨਾਲੋਂ ਉੱਚੇ ਥਾਂ 'ਤੇ ਸੀ। ਨਾ ਪਾਣੀ ਲੱਗਦਾ ਸੀ, ਨਾ ਹੀ ਚੱਜ ਨਾਲ ਵਾਹਿਆ ਜਾਂਦਾ ਸੀ। ਵਿੰਗਾ ਟੇਢਾ ਤੇ ਉੱਚਾ ਨੀਵਾਂ ਵੀ ਸੀ। ਗੁਰਚਰਨ ਨੇ ਐਨੇ ਕੁ ਥਾਂ ਵੱਲ ਕਦੇ ਧਿਆਨ ਨਹੀਂ ਸੀ ਦਿੱਤਾ। ਝਾੜ ਮੱਲੇ, ਅੱਕ, ਬੇਸ਼ੁਮਾਰ ਭਖੜਾ ਤੇ ਪੋਲੀ ਹੁੰਦੀ। ਇਸ ਦੋ ਵਿੱਘੇ ਤੇ ਗੁਰਚਰਨ ਦੀ ਦੂਜੀ ਜ਼ਮੀਨ ਵਿਚਕਾਰ ਦੀ ਲੋਕਾਂ ਨੇ ਮੱਲੋ-ਮੱਲੀ ਰਾਹ ਬਣਾਇਆ ਹੋਇਆ ਸੀ। ਉਹਨੇ ਬਥੇਰੇ ਪੜੀਆਂ ਪਾਈਆਂ, ਮੋਰਚੇ ਮਾਰੇ, ਮੌੜੀਆਂ ਗੱਡੀਆਂ, ਪਰ ਲੋਕਾਂ ਨੂੰ ਕੌਣ ਮੋੜੇ? ਇਹ ਰਾਹ ਪੱਕਿਆ ਹੋਇਆ ਸੀ। ਇਹ ਜ਼ਮੀਨ ਗੋਂਦੀ ਦੀ ਜ਼ਮੀਨ ਦੇ ਨਾਲ ਲੱਗਦੀ ਸੀ। ਸੋ ਗੁਰਚਰਨ ਨੇ ਫਜ਼ੂਲ ਸਮਝ ਕੇ ਇਹ ਦੋ ਵਿੱਘੇ ਗੋਂਦੀ ਦੇ ਪਿਓ ਨੂੰ ਪੁੰਨ ਕਰ ਦਿੱਤੀ ਸੀ। ਤੇ ਫਿਰ ਇੱਕ ਸਾਲ ਗੋਂਦੀ ਦੀ ਜ਼ਮੀਨ ਇੱਕ ਅਜਿਹੇ ਜੱਟ ਕੋਲ ਆਈ, ਜਿਹਨੇ ਤਿੰਨ ਸਾਲਾਂ ਵਿੱਚ ਇਸ ਦੋ ਵਿੱਘੇ ਦਾ ਕੋਈ ਹਿੱਸਾ ਨਾ ਦੇਣ ਕਰਕੇ ਇਹ ਜ਼ਮੀਨ ਸੰਵਾਰ ਲਈ। ਤੇ ਫਿਰ ਗੋਂਦੀ ਦੀ ਜ਼ਮੀਨ ਵਿੱਚ ਇਹ ਜ਼ਮੀਨ ਇਸ ਤਰ੍ਹਾਂ ਰਲ ਗਈ ਜਿਵੇਂ ਗੋਂਦੀ ਦੀ ਜ਼ਮੀਨ ਦਾ ਹੀ ਹਿੱਸਾ ਹੋਵੇ। ਤੇ ਫਿਰ ਮੁਰੱਬਾਬੰਦੀ ਵਿੱਚ ਤਾਂ ਇਹ ਦੋ ਵਿੱਘੇ ਉਹਦੇ ਅੱਠ ਕਿੱਲਿਆਂ ਦਾ ਹੀ ਕਿਧਰੇ ਕੋਈ ਖੂੰਜਾ ਬਣ ਕੇ ਰਹਿ ਗਈ ਸੀ। ਗੁਰਚਰਨ ਸਿੰਘ ਦੇ ਮੁੰਡੇ ਤੀਰਥ ਕੋਲ ਵਾਹਵਾ ਜ਼ਮੀਨ ਸੀ। ਉਹਦਾ ਸੋਲਾਂ ਕਿੱਲਿਆਂ ਦਾ ਖੱਬੀ ਖਾਨ ਟੱਕ ਸੀ। ਇਹ ਟੱਕ ਇੱਕ ਥਾਂ ਹੀ ਹੁਣ ਗੋਂਦੀ ਦੀ ਜ਼ਮੀਨ ਦੇ ਐਨ ਨਾਲ ਖਹਿੰਦਾ ਬਣਿਆ ਹੋਇਆ ਸੀ। ਜਿੱਥੋਂ ਤੱਕ ਉੱਚਾ ਨੀਵਾਂ ਸੀ, ਉਹਨੇ ਕਰਾਹ ਲਾ ਕੇ ਐਨ ਪੱਧਰਾ ਕਰ ਲਿਆ। ਕੱਸੀ ਦਾ ਪਾਣੀ ਲੱਗਦਾ। ਤੀਰਥ ਝੰਡੇ ਦੇ ਮੁੰਡੇ ਹਰਦਿੱਤ ਨਾਲ ਆੜੀ ਸੀ।
ਦੋਵੇਂ ਹਾਣੀ ਵੀ ਸਨ, ਇਕੱਠੇ ਖੇਡੇ ਸਨ। ਹੁਣ ਵਿਆਹੇ ਵਰੇ, ਪੁੱਤਾਂ ਧੀਆਂ ਵਾਲੇ ਪੂਰੇ ਕਬੀਲਦਾਰ ਸਨ। ਕਮਾਈ ਵੱਲ ਵੀ ਧਿਆਨ ਰੱਖਦੇ। ਕਦੇ-ਕਦੇ ਹੀ ਟੱਕਰਦੇ, ਪਰ ਜਦੋਂ ਕਦੇ ਮਿਲਦੇ, ਪੁਰਾਣੀਆਂ ਗੱਲਾਂ ਕਰਕੇ ਘੰਟੇ ਲੰਘਾ ਦਿੰਦੇ। ਕਦੇ-ਕਦੇ ਸ਼ਰਾਬ ਵੀ ਪੀਂਦੇ, ਥੋੜ੍ਹੀ-ਥੋੜ੍ਹੀ। ਲੋਕ ਗੱਲਾਂ ਕਰਦੇ, ਦੇਖੋ ਬਈ, ਨਾ ਝੰਡੇ ਨੇ ਕਦੇ ਮੂੰਹ 'ਤੇ ਧਰੀ ਸੀ, ਨਾ ਚਰਨੇ ਨੇ। ਮੁੰਡਿਆਂ ਨੂੰ ਇਹ ਸੁਆਦ ਕਿੱਥੋਂ ਪੈ ਗਿਆ? ਚੌਥੇ ਦਿਨ ਸੀਸੀ ਜਿਹੀ ਲੈ ਕੇ ਬਹਿ ਜਾਂਦੇ ਆ। ਝੰਡੇ ਦਾ ਅੰਦਰਲਾ ਘਰ ਹੁਣ ਵਸੋਂ ਵਾਲਾ ਨਹੀਂ ਸੀ ਰਿਹਾ। ਦੋਵੇਂ ਸਵਾਤਾਂ ਵਿੱਚ ਤੂੜੀ ਪਾਈ ਰਹਿੰਦੀ। ਵਿਹੜਾ ਉਜਾੜ ਬੀਆਬਾਨ ਜਿਹੀ ਧਰਤੀ ਵਰਗਾ ਲੱਗਦਾ। ਕੰਧਾਂ ਦੀਆਂ ਜੜ੍ਹਾਂ ਵਿੱਚ ਘਾਹ ਉੱਗ ਆਇਆ। ਅਰਜਨ ਵਾਲੀ ਪੁਰਾਣੀ ਬੈਠਕ ਨੂੰ ਉਹ ਬੈਠਣ-ਉੱਠਣ ਲਈ ਵਰਤਦੇ। ਕਦੇ-ਕਦੇ ਬੰਤੋ ਬੈਠਕ ਨੂੰ ਸੰਵਾਰ ਜਾਂਦੀ। ਉੱਥੇ ਦੋ ਮੰਜੇ ਪਏ ਰਹਿੰਦੇ, ਇੱਕ ਛੋਟਾ ਮੇਜ਼ ਤੇ ਇੱਕ ਟੁੱਟੀ ਜਿਹੀ ਕੁਰਸੀ, ਦੋ ਰੱਦੜ ਜਿਹੇ ਬਿਸਤਰੇ। ਝੰਡਾ ਲਗਭਗ ਨਿੱਤ ਹੀ ਸ਼ਾਮ ਨੂੰ ਇੱਥੇ ਆ ਕੇ ਬੈਠਦਾ। ਕਈ ਗਰਜੀਂ ਬੰਨ੍ਹੇ ਲੋਕ ਉਹਨੂੰ ਇੱਥੇ ਆ ਕੇ ਮਿਲਦੇ, ਨਹੀਂ ਤਾਂ ਉਂਝ ਹੀ ਲੰਘਦੇ ਕਰਦੇ ਬੰਦੇ ਉਹਦੇ ਕੋਲ ਆ ਕੇ ਬੈਠ ਜਾਂਦੇ ਤੇ ਗੱਲਾਂ ਕਰਨ ਲੱਗਦੇ। ਝੰਡਾ ਗੱਲ-ਗੱਲ ਵਿੱਚ ਹਰਦਿਲ ਸਿੰਘ ਦੀ ਤਾਰੀਫ਼ ਕਰਦਾ ਤੇ ਉਹਦੇ ਨਾਲ ਆਪਣੇ ਸੰਬੰਧਾਂ ਦਾ ਵਰਣਨ ਲੈ ਬਹਿੰਦਾ। ਹਰਦਿਲ ਸਿੰਘ ਇਸ ਵਾਰ ਵੀ ਐਮ ਐਲ ਏ ਚੁਣਿਆ ਗਿਆ ਤੇ ਫਿਰ ਵਜ਼ੀਰ ਵੀ ਬਣ ਗਿਆ। ਜਦੋਂ ਕਦੇ ਹਰਦਿੱਤ ਤੇ ਤੀਰਥ ਉੱਥੇ ਇਕੱਠੇ ਹੁੰਦੇ ਤੇ ਸ਼ਰਾਬ ਪੀਣ ਲੱਗਦੇ ਤਾਂ ਝੰਡਾ ਟਲ ਜਾਂਦਾ। ਝੰਡੇ ਨੂੰ ਵੀ ਪਤਾ ਸੀ ਕਿ ਉਹਦਾ ਮੁੰਡਾ ਹਰਦਿੱਤ ਸ਼ਰਾਬ ਪੀ ਲੈਂਦਾ ਹੈ, ਪਰ ਉਹਨੇ ਉਹਨੂੰ ਕਦੇ ਟੋਕਿਆ ਵਰਜਿਆ ਨਹੀਂ ਸੀ। ਇੱਕ ਦਿਨ ਜਦੋਂ ਉਹ ਦੋ-ਦੋ ਪੈੱਗ ਪੀ ਚੁੱਕੇ ਸਨ ਤੇ ਆਪਣੇ-ਆਪਣੇ ਸੀਰੀਆਂ ਦੀਆਂ ਗੱਲਾਂ ਕਰ ਰਹੇ ਸਨ ਤਾਂ ਝੰਡਾ ਜਾਣ-ਬੁੱਝ ਕੇ ਬੈਠਕ ਵਿੱਚ ਆਇਆ। ਅਲਮਾਰੀ ਖੋਲ੍ਹ ਕੇ ਕੋਈ ਚੀਜ਼ ਲੱਭਣ ਦਾ ਬਹਾਨਾ ਜਿਹਾ ਕਰਨ ਲੱਗਿਆ। ਉਹਨਾਂ ਨੇ ਗੱਲਾਂ ਬੰਦ ਕਰ ਦਿੱਤੀਆਂ। ਹਰਦਿੱਤ ਨੇ ਇੱਕ ਭਰਵਾਂ ਜਿਹਾ ਪੈੱਗ ਲਿਆ ਤੇ ਬੈਠਕ ਵਿੱਚੋਂ ਨਿਕਲ ਕੇ ਵਿਹੜੇ ਵਿੱਚ ਆ ਗਿਆ। ਉਹਨੇ ਸੋਚਿਆ, ਬੁੜ੍ਹਾ ਟਲ ਜਾਵੇਗਾ ਤਾਂ ਉਹ ਫਿਰ ਤੀਰਥ ਕੋਲ ਆ ਬੈਠੇਗਾ। ਐਨੀ ਕੁ ਅੱਖ ਸ਼ਰਮ ਉਹ ਆਪਣੇ ਪਿਓ ਦੀ ਰੱਖਦਾ। ਬਾਪੂ ਸਾਹਮਣੇ ਸ਼ਰਾਬ ਪੀਂਦਾ ਉਹ ਆਪਣੇ ਆਪ ਹੀ ਚੰਗਾ ਨਹੀਂ ਸੀ ਲੱਗਦਾ। ਹਰਦਿੱਤ ਵਿਹੜੇ ਵਿੱਚ ਗਿਆ ਤਾਂ ਝੰਡਾ ਤੀਰਥ ਦਾ ਹਾਲ-ਚਾਲ ਪੁੱਛਣ ਲੱਗਿਆ। ਅਲਮਾਰੀ ਵਿੱਚ ਮੂੰਹ ਦੇ ਕੇ ਬੇਧਿਆਨੀ ਜਿਹੀ ਨਾਲ ਕਹਿੰਦਾ, "ਓਏ ਕੀ ਹਾਲ ਐ ਸ਼ੇਰਾ? ਹੋਰ ਤਾਂ ਸਭ ਠੀਕ-ਠਾਕ ਐ?" "ਠੀਕ ਐ ਚਾਚਾ ਸਿਆਂ, ਤੂੰ ਸੁਣਾ, ਤਕੜਾ ਰਹਿਨਾ?" ਤੀਰਥ ਬੋਲਿਆ। "ਹੋਰ ਖੇਤੀ-ਪੱਤੀ, ਕੀ ਹਾਲ ਆ ਤੇਰੇ ਖੇਤ ਦਾ? ਐਤਕੀਂ ਕੀ ਬੀਜਿਆ ਉੱਥੇ?" "ਦਸ ਕਿੱਲੇ ਕਣਕ ਐ, ਬਾਕੀ ਕੱਖ-ਪੱਠਾ ਤੂੰ ਜਾਣਦਾ ਈ ਐਂ। ਜ਼ਿਮੀਂ ਭਾਈ ਸਮਾਰੀ ਤਾਂ ਬਹੁਤ ਵਧੀਆ ਤੈਂ, ਛੰਡ ਕੱਢੇ ਪਏ ਐ ਕੇਰਾਂ ਤਾਂ। ਮੈਂ ਤਾਂ ਇੱਕ ਦਿਨ ਬੁਰਜ ਗਿਆ ਸੀ, ਉੱਥੋਂ ਦੇਖਿਆ ਤੇਰਾ ਖੇਤ। ਚੰਗਾ ਭਾਈ, ਪਿਓ ਤਾਂ ਤੇਰਾ ਸਾਧ ਦੇ ਡੇਰੇ ਈ ਜਾ ਰਿਹਾ, ਉਹਨੂੰ ਚੌਂਬ ਨੀ ਸੀ ਐਨੀ ਭੋਏਂ ਦਾ?"
ਹਾਂ, ਉਹ ਤਾਂ ਸਾਦਾ ਬਿਰਤੀ ਦਾ ਆਦਮੀ ਸੀ, ਰੱਬ ਦੀ ਦਿੱਤੀ ਖਾਣ ਵਾਲਾ। ਖੁੱਲ੍ਹ ਖੇਡ 'ਚੋਂ ਹੀ ਰਿਹਾ, ਮੌਜੀ ਬੰਦਾ ਸੀ। ਚੱਲ ਉਹਦੀ ਮਰਜ਼ੀ, ਪਰ ਐਨਾ ਜ਼ਰੂਰ ਉਹਨਾਂ ਲੋਕਾਂ ਵਾਂਗੂ ਜ਼ਮੀਨ ਖੋਰੀ ਨਹੀਂ, ਜਿੰਨੀ ਸਾਂਭੀ ਸੀ ਓਨੀ ਦੇ ਗਿਆ। ਹਾਂ, ਇਹ ਤਾਂ ਠੀਕ ਹੈ, ਭਲਾ ਮਾਣਸ ਆਦਮੀ ਸੀ, ਰੱਬੀ ਬੰਦਾ ਸੀ, ਕਿਸੇ ਦਾ ਮਾੜਾ ਨਹੀਂ ਕੀਤਾ ਉਹਨੇ। ਇੱਕ ਗੱਲ ਜ਼ਰੂਰ ਪੁੱਠੀ ਕਰ ਗਿਆ। ਤੀਰਥ ਨੇ ਕੰਨ ਜਿਹੇ ਝਾੜੇ, ਕਹਿੰਦਾ, ਕੀ? ਉਹ ਬਾਹਮਣ ਨੂੰ ਦੇ ਗਿਆ ਜਿਹੜੀ ਦੋ ਵਿੱਘੇ। ਜੱਦੀ ਜਾਇਦਾਦ ਪੁੰਨ ਕਰਨ ਦਾ ਕੋਈ ਰਾਹ ਨਹੀਂ। ਅੰਨ ਦਾ ਦਾਨ ਦਿਓ, ਲੀੜਾ ਕੱਪੜਾ ਦਿਓ, ਰੁਪਈਆ ਦਾਨ ਦਿੰਦੇ ਨੇ। ਲੋਕ ਤਾਂ ਸੋਨੇ ਦਾ ਦਾਨ ਵੀ ਕਰਦੇ ਨੇ। ਇਹ ਜ਼ਮੀਨ ਵੱਡਿਆਂ ਦੀ ਦਿੱਤੀ ਚੀਜ਼ ਹੈ, ਇਹਦਾ ਕੋਈ ਰਾਹ ਨਹੀਂ। ਚੱਲ ਦੋ ਵਿੱਘੇ ਹੀ ਸਹੀ ਨਾ, ਕਰਤੀ ਸੋ ਕਰਤੀ, ਉਹਦੀ ਮਰਜ਼ੀ। ਹੁਣ ਆਪਾਂ ਕੀ ਕਰ ਸਕਦੇ ਹਾਂ? ਕਰ ਕਿਉਂ ਨਹੀਂ ਸਕਦੇ? ਦਾਅਵਾ ਕਰਦੇ, ਦੋ ਦਿਨ ਨਹੀਂ ਪੈਣੇ ਤੇਰੀ ਜ਼ਮੀਨ ਤੈਨੂੰ ਮਿਲਣ ਨੂੰ। ਬਸ ਐਨਾ ਲਿਖਿਆਇਆ ਬਹੁਤ ਹੈ ਬਈ ਪਿਓ ਮੇਰੇ ਨੂੰ ਜ਼ਮੀਨ ਦੀ ਕੋਈ ਕਦਰ ਨਹੀਂ ਸੀ। ਸਾਧਾਂ ਸੰਤਾਂ ਵਾਲਾ ਸੁਭਾਅ ਸੀ ਬੁੜ੍ਹੇ ਦਾ। ਕਿਹੜਾ ਉਹਨੇ ਇੰਤਕਾਲ ਕਰਾ ਕੇ ਦਿੱਤੀ ਸੀ ਬਾਹਮਣ ਨੂੰ, ਬਸ ਦੱਬੀ ਰੱਖੀ ਉਹਨੇ। ਮਾਮਲਾ ਦਿੰਦਾ ਰਿਹਾ, ਫਿਰ ਬਾਹਕ ਬਣਾ ਲਈ। ਗਰਦੌਰੀਆਂ ਗੋਂਦੀ ਦੇ ਨਾਂ ਚੜ੍ਹਨ ਲੱਗ ਪਈਆਂ, ਆਪੇ ਕਬਜ਼ਾ ਹੋ ਗਿਆ। ਮੁਰੱਬਾਬੰਦੀ ਵਿੱਚ ਵੀ ਉਹਦੀ ਢੇਰੀ 'ਚੋਂ ਹੀ ਆ ਗਈ। ਹਰਦਿੱਤ ਦੂਜੇ ਵਾਰ ਘਰੋਂ ਬਾਹਰ ਹੋ ਕੇ ਸੱਥ ਵਿੱਚ ਜਾ ਬੈਠਾ ਸੀ। ਖਾਸੀ ਦੇਰ ਬਾਅਦ ਆਇਆ। ਬੈਠਕ ਵਿੱਚ ਤੀਰਥ ਦੇ ਮੰਜੇ ਉੱਤੇ ਬੈਠਾ ਉਹਦਾ ਪਿਓ ਉਹਨੂੰ ਦਿਸਿਆ। ਦੋਵੇਂ ਹੌਲੀ-ਹੌਲੀ ਕੋਈ ਗੰਭੀਰ ਗੱਲਾਂ ਕਰ ਰਹੇ ਸਨ ਉਹਨੂੰ ਜਾਪੇ। ਉਹਨੇ ਖੰਗੂਰਤ ਜਿਹੀ ਮਾਰੀ, ਪਰ ਵਿਹੜੇ ਵਿੱਚ ਹੀ ਇੱਧਰ-ਉੱਧਰ ਫਿਰਨ ਤੁਰਨ ਲੱਗਿਆ। ਉਹਨੇ ਸੋਚਿਆ, ਉਹਦਾ ਬੋਲ ਸੁਣ ਕੇ ਬਾਪੂ ਚਲਿਆ ਜਾਵੇਗਾ, ਪਰ ਉਹ ਤਾਂ ਹਿੱਲ ਹੀ ਨਹੀਂ ਸੀ ਰਿਹਾ। ਆਖਰ ਉਹ ਆਪ ਹੀ ਬੈਠਕ ਵਿੱਚ ਆ ਵੜਿਆ ਤੇ ਹੋਰ ਪਾਣੀ ਲਿਆਉਣ ਦੇ ਬਹਾਨੇ ਡੋਲੂ ਚੁੱਕ ਲਿਆ। ਝੰਡਾ ਆਖ ਰਿਹਾ ਸੀ, ਤੂੰ ਦਿਲ ਕੱਢ, ਇਹ ਤਾਂ ਹੋਇਆ ਹੀ ਪਿਆ, ਬਹੁਤੀ ਗੱਲ ਹੋਈ, ਆਪਾਂ ਹਰਦਿੱਤ ਸਿਉਂ ਨੂੰ ਕਹਿ ਦਿਆਂਗੇ, ਆਪਣੀ ਮੋੜਦਾ ਨਹੀਂ ਉਹ। ਪਾਣੀ ਲੈ ਕੇ ਹਰਦਿੱਤ ਆਇਆ ਤਾਂ ਝੰਡਾ ਬੈਠਕ ਵਿੱਚ ਨਹੀਂ ਸੀ। ਉਹਨੇ ਤੀਰਥ ਨੂੰ ਪੁੱਛਿਆ, ਕੀ ਗੱਲ ਸੀ ਓਏ? ਉਹ ਕਹਿੰਦਾ, ਚਾਚੇ ਦੀ ਗੱਲ ਤਾਂ ਠੀਕ ਐ, ਬਾਹਮਣ ਦੋ ਵਿੱਘੇ ਮੁਫ਼ਤੀ ਲਈ ਬੈਠਾ। ਕਿਹੜੀ ਦੋ ਵਿੱਘੇ? ਕਿਹੜਾ ਬਾਹਮਣ? ਤੈਨੂੰ ਨਹੀਂ ਪਤਾ? ਬਾਪੂ ਦੋ ਵਿੱਘੇ ਗੋਂਦੀ ਬਾਹਮਣ ਦੇ ਪਿਓ ਨੂੰ ਪੁੰਨ ਕਰ ਗਿਆ ਸੀ। ਉਹ ਜ਼ਮੀਨ। ਅੱਛਾ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੇਰੇ ਜੰਮਣ ਵੇਲੇ ਦੀ ਗੱਲ ਐ, ਬਹੁਤ ਵਰ੍ਹੇ ਹੋ ਗਏ। ਹੁਣ ਫਿਰ? ਚਾਚਾ ਕਹਿੰਦਾ ਦਾਅਵਾ ਕਰ ਦੇ, ਤੈਨੂੰ ਮਿਲ ਸਕਦੀ ਐ। ਗੱਲ ਤਾਂ ਠੀਕ ਐ, ਪਰ ਇੱਕ ਗੱਲ ਐ, ਪਹਿਲਾਂ ਆਪਾਂ ਗਵਾੜ ਦਾ ਇਕੱਠ ਕਰਕੇ ਦੇਖ ਲੈਂਦੇ ਆਂ, ਕੀ ਪਤਾ ਬਾਹਮਣ ਊਈਂ ਛੱਡ ਦੇ। ਹਾਂ, ਆਇਓਂ ਕਰ ਲੋ। ਤੇ ਫੇਰ ਉਸ ਦਿਨ ਤੀਰਥ ਇੱਕ ਫੈਸਲਾ ਕਰਕੇ ਝੰਡੇ ਕੀ ਬੈਠਕ ਵਿੱਚੋਂ ਉੱਠਿਆ ਕਿ ਬਾਹਮਣ ਕੋਲ ਜ਼ਮੀਨ ਰਹਿਣ ਨਹੀਂ ਦੇਣੀ।
ਤੇ ਹੁਣ ਫੂਲ ਮੈਜਿਸਟਰੇਟ ਦੀ ਕਚਹਿਰੀ ਵਿੱਚ ਇਹ ਮੁਕੱਦਮਾ ਚੱਲ ਰਿਹਾ ਸੀ। ਫੂਲ ਕਚਹਿਰੀਆਂ ਵਿੱਚ ਇੱਕ ਅਰਜ਼ੀ ਨਵੀਸ ਸੀ, ਲਾਲਾ ਦੌਲਤ ਰਾਮ। ਪੁਰਾਣਾ ਕਾਂਗਰਸੀ ਸੀ। ਅੰਗਰੇਜ਼ਾਂ ਵੇਲੇ ਨਾ ਤਾਂ ਉਹਨੇ ਕੋਈ ਕੈਦ ਕੱਟੀ ਸੀ, ਨਾ ਕਿਸੇ ਜਲੂਸ ਵਿੱਚ ਸ਼ਾਮਲ ਹੋ ਕੇ ਪੁਲਿਸ ਦਾ ਕੋਈ ਡੰਡਾ ਖਾਧਾ। ਉਹ ਤਾਂ ਸੰਤਾਲੀ ਤੋਂ ਬਾਅਦ ਦਾ ਕਾਂਗਰਸੀ ਸੀ। ਪੁਰਾਣੇ ਸਮਿਆਂ ਦੀਆਂ ਚਾਰ ਜਮਾਤਾਂ ਪਾਸ, ਉਰਦੂ ਦੀ ਚੰਗੀ ਵਾਕਫੀਅਤ ਸੀ। ਹੁਣ ਗੁਰਮੁਖੀ ਦੇ ਚਾਰ ਅੱਖਰ ਸਿੱਖ ਕੇ ਅਰਜ਼ੀ ਨਵੀਸੀ ਕਰਨ ਲੱਗ ਪਿਆ। ਇਹ ਕੰਮ ਤਾਂ ਉਹਦਾ ਘੱਟ ਹੀ ਚੱਲਦਾ। ਇੱਕ ਹੋਰ ਕੰਮ ਵਿੱਚ ਉਹ ਪੂਰਾ ਮਾਹਰ ਸੀ। ਹਰ ਵੱਡੇ ਅਫ਼ਸਰ ਨਾਲ ਕਿਵੇਂ ਨਾ ਕਿਵੇਂ ਬਣਾ ਲੈਂਦਾ। ਹੱਥ ਜੋੜ-ਜੋੜ ਗੱਲਾਂ ਕਰਦਾ, ਕਿਵੇਂ ਨਾ ਕਿਵੇਂ ਅਫ਼ਸਰ ਨਾਲ ਖੁੱਲ੍ਹ ਜਾਂਦਾ ਤੇ ਬੱਸ ਫੇਰ ਉਹਦਾ ਧੰਦਾ ਚੱਲ ਪੈਂਦਾ। ਅਫ਼ਸਰ ਦੀ ਘਰਵਾਲੀ ਕੋਲ ਉਹ ਕਦੇ ਵੀ ਜਾ ਸਕਦਾ ਤੇ ਗਿਟਮਿਟ ਕਰ ਸਕਦਾ। ਪਾਖਰ ਨੰਬਰਦਾਰ ਦੌਲਤ ਰਾਮ ਨੂੰ ਜਾਣਦਾ ਸੀ। ਦੌਲਤ ਰਾਮ ਨੇ ਪਹਿਲਾਂ ਵੀ ਉਹਦੇ ਕਈ ਕੰਮ ਕਰਵਾਏ ਸਨ। ਇੱਕ ਦਿਨ ਸਵੇਰੇ-ਸਵੇਰੇ ਚੋਰਾਂ ਵਾਂਗੂੰ ਪਾਖਰ ਤੇ ਗੋਂਦੀ ਦੌਲਤ ਰਾਮ ਦੇ ਘਰੇ ਆਏ। ਅੱਡ ਕਮਰੇ ਵਿੱਚ ਜਾ ਕੇ ਪਾਖਰ ਨੇ ਦੌਲਤ ਰਾਮ ਨਾਲ ਥੋੜ੍ਹੀ ਚਿਰ ਕੋਈ ਗੱਲਬਾਤ ਕੀਤੀ ਤੇ ਫੇਰ ਗੋਂਦੀ ਕੋਲ ਆ ਕੇ ਬੈਠ ਗਏ। ਪਾਖਰ ਨੇ ਇਸ਼ਾਰਾ ਕੀਤਾ ਤਾਂ ਗੋਂਦੀ ਨੇ ਧੋਤੀ ਦੇ ਡੱਬ ਵਿੱਚੋਂ ਪੋਟਲੀ ਕੱਢ ਕੇ ਦੋ ਹਜ਼ਾਰ ਦੇ ਨੋਟ ਗਿਣ ਕੇ ਪਾਖਰ ਨੂੰ ਫੜਾ ਦਿੱਤੇ। ਪਾਖਰ ਨੇ ਅਗਾਂਹ ਬਿਨਾਂ ਗਿਣੇ ਹੀ ਥਹੀ ਦੀ ਥਹੀ ਦੌਲਤ ਰਾਮ ਨੂੰ ਫੜਾਏ, ਕਿਹਾ, "ਗਿਣ ਲਓ ਲਾਲਾ ਜੀ, ਚੰਗਾ ਹੁੰਦਾ।" ਇੱਕ ਮਿੰਟ ਵਿੱਚ ਹੀ ਦੌਲਤ ਰਾਮ ਨੇ ਵੀਹ ਨੋਟ ਗਿਣੇ ਤੇ ਕੁੜਤੇ ਹੇਠਲੀ ਮਲਮਲ ਦੀ ਝੁੱਗੀ ਦੀ ਜੇਬ ਵਿੱਚ ਉਹਨੂੰ ਝੱਟ ਦੇ ਕੇ ਪਾ ਲਿਆ। ਹੁਣ ਹੌਲੀ ਦੇ ਕੇ ਉਹਨਾਂ ਨੂੰ ਸਮਝਾਉਣ ਲੱਗਿਆ, "ਮੈਂ ਹੁਣੇ ਜਾਣਾ ਮੈਜਿਸਟਰੇਟ ਸਾਹਬ ਦੇ, ਬੱਸ ਇੱਕ ਤਰੀਕ ਹੋਰ ਮਸਾਂ ਪਊ। ਤੁਸੀਂ ਬੇਸੰਸ ਰਹੋ। ਕੀ ਐ, ਰੱਬ ਦੀ ਕੋਈ ਕੁਦਰਤ ਹੋ ਜੇ ਤਾਂ ਪੰਡਤ ਜੀ, ਆਹ ਬੈਠਾ ਨੰਬਰਦਾਰ, ਪੁਰਾਣਾ ਵਾਹ ਏ, ਦੋ ਹਜ਼ਾਰ ਆਪਣਾ ਖਰਾ ਵਾਪਸ ਲੈ ਲਿਓ ਜੀ।" ਤੇ ਫੇਰ ਦੌਲਤ ਰਾਮ ਕਹਿੰਦਾ, "ਚੰਗਾ, ਹੁਣ ਤੁਸੀਂ ਜਾਓ ਘਰਾਂ ਨੂੰ।" ਗੋਂਦੀ ਨੂੰ ਕੀ ਪਤਾ ਕਿ ਦੋ ਹਜ਼ਾਰ ਵਿੱਚੋਂ ਦੋ ਸੌ ਤਾਂ ਨੰਬਰਦਾਰ ਨੂੰ ਹੀ ਮਿਲ ਜਾਣਾ ਸੀ ਤੇ ਤਿੰਨ ਸੌ ਦੌਲਤ ਰਾਮ ਕੋਲ ਰਹਿ ਜਾਣਾ ਸੀ। ਬੀਬੀ ਜੀ ਕੋਲ ਤਾਂ ਪੰਦਰਾਂ ਸੌ ਹੀ ਪਹੁੰਚਣਾ ਸੀ। ਬੀਬੀ ਵੀ ਭਲੀ ਮਾਣਸ ਨਹੀਂ ਸੀ, ਜੱਜ ਕੋਲ ਤਾਂ ਇੱਕ ਹਜ਼ਾਰ ਹੀ ਦੀ ਗੱਲ ਹੋਣੀ ਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।